ਅੱਜ ਦੀ ਵੀਡੀਓ ਆਮ ਤੇ ਖਾਸ ਲਈ ਹੈ ਜੀ। ਜਦੋਂ ਖੱਡਿਆਂ 'ਚ ਵੱਜ ਕੇ ਰੂਟਰ ਵਿੰਗਾ ਹੋ ਗਿਆ, ਬ੍ਰੇਕ ਲਾਇਆ ਜਾਂ ਹੱਬ ਵਿੰਗੀ ਹੋ ਗਈ, ਉਦੋਂ ਫਿਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ? ਸਭ ਤੋਂ ਪਹਿਲਾਂ ਤਾਂ ਟੂਲ ਲਵਾਉਣਾ ਪੈਂਦਾ। ਟੂਲ ਲਾ ਕੇ ਵੀ ਜੇ ਇਹ ਮਸਲਾ ਹੱਲ ਨਾ ਹੋਵੇ, ਰਾਈਟ ਲਿਫਟ ਤੁਹਾਡਾ ਤਵਾ ਜਾਂਦਾ ਹੋਵੇ, ਤੇ ਕਈ ਵਾਰੀ ਜੋ ਪੋਲੀ ਜਿਹੀ ਬ੍ਰੇਕ ਮਾਰ ਰਹੀ ਹੈ ਨਾ, ਹਲਕੀ ਜਿਹੀ ਚੀਕ ਜਿਹੀ ਮਾਈ ਵੱਜਦੀ ਹੈ, ਉਹ ਪੋਲੀ ਬ੍ਰੇਕ ਤੇ ਆਉਂਦੀ ਹੈ, ਤੇਜ਼ ਤੇ ਨਹੀਂ ਆਉਂਦੀ। ਜਦੋਂ ਪ੍ਰੋਪਰ ਰੂਟਰ ਘੁੱਟਿਆ ਗਿਆ, ਫਿਰ ਇਹ ਸ਼ੇਕਿੰਗ ਕਰਦੀ ਰਹਿੰਦੀ ਹੈ ਤੇ ਡਿਸਕ ਦੀ ਆਵਾਜ਼ ਹਟ ਜਾਂਦੀ। ਜੋ ਪੋਲੀ ਜਿਹੀ ਲਾਉਣੇ, ਉਦੋਂ ਚੀਕ ਹਲਕੀ ਜਿਹੀ ਮਾਰਦੀ ਹੈ, ਇਹ ਸਮਝ ਲਿਓ ਤੁਹਾਡੀ ਹੱਬ ਜਾਂ ਰੂਟਰ 'ਚ ਨੁਕਸ ਹੋ ਸਕਦਾ। ਕਈ ਵਾਰੀ ਖਰਾਦ ਤੋਂ ਕੰਮ ਕਰਾਉਣੇ ਆ, ਉਹਦੇ ਖਰਾਦ ਵਾਲੇ ਦੇ ਟੂਲ ਲਾਉਣ 'ਚ ਫਰਕ ਪੈ ਜਾਂਦਾ ਹੈ ਜਾਂ ਕਿੱਥੇ ਹੈ ਉਹ ਦੇਖਣਾ ਪੈਂਦਾ। ਸ਼ਬਦਾਂ ਨਾਲ ਨਹੀਂ ਸਮਝਾਇਆ ਸਕਦਾ, ਜਿਹੜਾ ਵਿਅਕਤੀ ਸਮਝਦਾਰ ਹੋਵੇ ਇਹ ਗੱਲ ਨੂੰ ਫਾਲੋ ਕਰ ਜਾਂਦਾ। ਪਰ ਬਹੁਤ ਸਾਡੇ ਦੋਸਤ ਇਹ ਕਹਿੰਦੇ ਜੀ ਤੁਸੀਂ ਵੇਖੋ ਜੀ, ਸਾਨੂੰ ਤਾਂ ਪਤਾ ਹੀ ਕੁਛ ਨਹੀਂ ਜੀ। ਇਹ ਤੁਸੀਂ ਵੇਖਣਾ ਜੀ, ਤੁਸੀਂ ਮਕੈਨਿਕ ਹੋ। ਸ਼ਾਮ ਦੇ ਟਾਈਮ ਤੇ ਆਉਣ ਵਾਲੀਆਂ ਗੱਡੀਆਂ ਨੂੰ ਜਵਾਬ ਦਿੱਤਾ ਜਾਊਗਾ। ਕਿਸੇ ਨੂੰ ਭਰੱਪੇ ਨਾਲ ਜੋ ਮਰਜ਼ੀ ਸਮਝਾ ਲਈਏ, ਉਹ ਸਮਝਣ ਨੂੰ ਤਿਆਰ ਨਹੀਂ ਹੈ, ਕਿਉਂਕਿ ਕੰਮ ਕਰਨਾ ਕਿਰਤ ਹੈ ਸਾਡੀ। ਪਰ ਓਨੈਸਟਲੀ ਤਰੀਕੇ ਨਾਲ ਗੱਲ ਕਿਸੇ ਨੂੰ ਸਮਝਾਓ ਨਾ ਤੇ ਉਹਨੂੰ ਫਰੇਬ ਨਾ ਕਰੋ, ਤੇ ਬੰਦਾ ਦੂਜੇ ਨੂੰ ਬੇਵਕੂਫ ਸਮਝਦਾ। ਅਜਿਹਾ ਹੀ ਸਾਡਾ ਇਸ ਗੱਡੀ ਵਿੱਚ ਹੋਇਆ। ਉਹਨੂੰ ਕਿਹਾ, ਵੀਰ ਜੀ ਦਿਨ ਦੇ ਟਾਈਮ ਤੇ ਲੈ ਕੇ ਆਇਓ ਕਰੋ। ਉਹ ਕਹਿੰਦਾ ਜੀ ਮੈਂ ਤਾਂ ਏਜੰਸੀ 'ਚ ਗਿਆ ਤੇ ਮਿਸਤਰੀ ਨੇ ਆਈਂ ਹਟਾਤਾ। ਸ਼ੁਕਰ ਹੈ ਮੇਰੇ ਮਾਲਕਾ, ਏਜੰਸੀ ਵਾਲੇ ਨੇ ਐਂ ਹਟਾਤਾ। ਫਿਰ ਕਿਸੇ ਕੋਲੇ ਜਾਣੇ ਕਿਉਂ ਭਾਈ? ਸਾਡੇ ਕੰਮ ਕਰਨ ਤੋਂ ਬਾਅਦ ਇਹ ਟਰਨ ਜੋ ਰਾਈਟ ਲਿਫਟ ਲੈ ਰਿਹਾ, ਹਜੇ ਵੀ ਇਹਦੇ ਵਿੱਚ ਸਮੱਸਿਆ ਹੈ। ਜੇ ਸਮੱਸਿਆ ਹੈ ਤਾਂ ਇਹ ਗੱਲ ਮੈਂ ਵੀ ਸਮਝਦਾ ਵੀ ਜਿੱਡਾ ਮਰਜ਼ੀ ਕਾਰੀਗਰ ਹੋਵੇ, ਉਹ ਆਵਾਜ਼ ਨਹੀਂ ਹਟਾ ਸਕਦਾ। ਹਾਂ, ਮਗਰਲੇ ਪਾਸੇ ਰੇਕਮਾਲ ਲਾਉਣ ਨਾਲ ਹੱਬਾਂ ਦੇ ਵਿੱਚ ਆਵਾਜ਼ ਘਟ ਜਾਂਦੀ ਹੈ, ਪਰ ਜਿਹੜੀ ਆਵਾਜ਼ ਸਾਡੇ ਕੋਲੇ ਕਸਟਮਰ ਲੈ ਕੇ ਆਇਆ ਸੀ, ਉਹ ਸ਼ਾਮ ਨੂੰ ਐਜ਼ it is ਲੈ ਕੇ ਗਿਆ, ਉਹ ਬਾਈ ਜੀ ਆ ਰਾਈਟ ਲਿਫਟ ਕਰਦੀ ਹੈ। ਓਨਾ ਚਿਰ ਨਹੀਂ ਆਵਾਜ਼ ਹਟੇਗੀ ਜਿੰਨਾ ਚਿਰ ਇਹ ਕਲਿੱਪਰ ਪੈਨ ਰਾਈਟ ਲਿਫਟ ਹੋਣੋਂ ਹਟਦਾ ਨਹੀਂ। ਪਰ ਮੰਨਣਾ ਪੈਂਦਾ ਜੀ, ਡਰ ਲੱਗਦਾ, ਸੋਸ਼ਲ ਮੀਡੀਆ ਤੇ ਹੈ, ਅਗਲਾ ਪੁੱਠੇ ਸਿੱਧੇ ਇਸੇ ਕਰਕੇ ਕਮੈਂਟ ਪਾਉਂਦਾ। ਅਸੀਂ ਤਾਂ ਬਾਈ ਜੀ ਇੱਕ ਵਾਰੀ ਪੈਸੇ ਲਾਤੇ, ਇਹਨਾਂ ਨੂੰ ਸਮਝ ਹੀ ਨਹੀਂ। ਸਮਝ ਰੱਖਦੇ ਆ ਵੀਰ ਜੀ, ਉਮਰਾਂ ਬੀਤ ਗਈਆਂ ਪਰ ਦੁਨੀਆ ਸਮਝ ਨਹੀਂ ਸਕੀ ਤੇ ਨਾ ਮੈਂ ਸਮਝਾ ਸਕਦਾ। ਵੀਡੀਓ ਸ਼ੇਅਰ ਜ਼ਰੂਰ। ਸੋ ਤੁਸੀਂ ਦੇਖੋ ਵੀ ਜਿਹੜੀ ਚੀਜ਼ ਰਾਈਟ ਲਿਫਟ ਕਰਨੋਂ ਹਟੀ ਨਹੀਂ ਨਾ, ਉਹ ਕੋਈ ਵੀ ਮਾਈ ਦਾ ਲਾਲ ਹਟਾ ਨਹੀਂ ਸਕਦਾ। ਪਰ ਆਪਣੇ ਆਪ ਨੂੰ ਜ਼ਿਆਦਾ ਚਤਰ ਸਮਝਣਾ ਹੈ ਤੇ ਦੂਜੇ ਨੂੰ ਬੇਵਕੂਫ ਸਮਝਣਾ ਹੈ ਤੇ ਲਿਸਨ ਮੀ ਲਿਸਨ ਮੀ ਕਰਨਾ ਹੈ, ਉਦੋਂ ਫਿਰ ਬਹੁਤ ਸਮਝਾਉਣਾ ਔਖਾ ਹੋ ਜਾਂਦਾ। ਸੋ ਕਈ ਵਾਰੀ ਥੱਕ ਜਾਈਦਾ ਦੋਸਤੋ। ਧੰਨਵਾਦ ਹੈ ਤੁਹਾਡਾ।